ਵੀਡੀਓ ਅੱਜ ਨਿਊਜ਼ਾਂ ਦੇ ਵਿੱਚ ਮੇਰੀ ਇੱਕ Video ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰੁਣ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਵੀਡੀਓ ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ, ਮੈਨੂੰ ਆਊਟਸੋਰਸ ਰਾਹੀਂ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਮੈਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ। ਸੋ ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਖੰਨਾ, ਏਡੀਸੀ ਸਰ ਤੇ ਡੀਸੀ ਮੈਮ ਦਾ ਤੇ ਨਗਰ ਕੌਂਸਲ ਦੇ ਈਓ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਚਾਹੇ ਕੱਚੀ ਨੌਕਰੀ ਦਿੱਤੀ ਪਰ ਨੌਕਰੀ ਯੋਗ ਕਰਤਾ। ਉਹ ਮੈਂ ਦਿਲੋਂ ਧੰਨਵਾਦ ਕਰਦਾ ਉਹ ਸਾਰੇ ਹੀ ਭੈਣ ਭਰਾਵਾਂ ਦਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ, ਮੈਨੂੰ ਦਿਲੋਂ ਪਿਆਰ ਕਰ ਰਹੇ ਨੇ ਤੇ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ। ਸੋ ਮੈਂ ਇਹ Video ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਾਵੇ। ਤੇ ਜਿਹੜੀ ਮੈਨੂੰ ਨੌਕਰੀ ਮਿਲੀ ਹੈ ਵੀਰਿਓ, ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ਼ ਕਲਰਕ ਮਿਲੀ ਹੈ। ਵੀਡੀਓ ਅੱਜ ਨਿਊਜ਼ਾਂ ਦੇ ਵਿੱਚ ਮੇਰੀ ਇੱਕ Video ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰੁਣ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਵੀਡੀਓ ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ, ਮੈਨੂੰ ਆਊਟਸੋਰਸ ਰਾਹੀਂ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਮੈਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ। ਸੋ ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਖੰਨਾ, ਏਡੀਸੀ ਸਰ ਤੇ ਡੀਸੀ ਮੈਮ ਦਾ ਤੇ ਨਗਰ ਕੌਂਸਲ ਦੇ ਈਓ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਚਾਹੇ ਕੱਚੀ ਨੌਕਰੀ ਦਿੱਤੀ ਪਰ ਨੌਕਰੀ ਯੋਗ ਕਰਤਾ। ਉਹ ਮੈਂ ਦਿਲੋਂ ਧੰਨਵਾਦ ਕਰਦਾ ਉਹ ਸਾਰੇ ਹੀ ਭੈਣ ਭਰਾਵਾਂ ਦਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ, ਮੈਨੂੰ ਦਿਲੋਂ ਪਿਆਰ ਕਰ ਰਹੇ ਨੇ ਤੇ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ। ਸੋ ਮੈਂ ਇਹ Video ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਾਵੇ। ਤੇ ਜਿਹੜੀ ਮੈਨੂੰ ਨੌਕਰੀ ਮਿਲੀ ਹੈ ਵੀਰਿਓ, ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ਼ ਕਲਰਕ ਮਿਲੀ ਹੈ। ਵੀਡੀਓ ਅੱਜ ਨਿਊਜ਼ਾਂ ਦੇ ਵਿੱਚ ਮੇਰੀ ਇੱਕ Video ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰੁਣ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਵੀਡੀਓ ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ, ਮੈਨੂੰ ਆਊਟਸੋਰਸ ਰਾਹੀਂ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਮੈਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ। ਸੋ ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਖੰਨਾ, ਏਡੀਸੀ ਸਰ ਤੇ ਡੀਸੀ ਮੈਮ ਦਾ ਤੇ ਨਗਰ ਕੌਂਸਲ ਦੇ ਈਓ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਚਾਹੇ ਕੱਚੀ ਨੌਕਰੀ ਦਿੱਤੀ ਪਰ ਨੌਕਰੀ ਯੋਗ ਕਰਤਾ। ਉਹ ਮੈਂ ਦਿਲੋਂ ਧੰਨਵਾਦ ਕਰਦਾ ਉਹ ਸਾਰੇ ਹੀ ਭੈਣ ਭਰਾਵਾਂ ਦਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ, ਮੈਨੂੰ ਦਿਲੋਂ ਪਿਆਰ ਕਰ ਰਹੇ ਨੇ, ਤੇ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ। ਸੋ ਮੈਂ ਇਹ Video ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਾਵੇ। ਤੇ ਜਿਹੜੀ ਮੈਨੂੰ ਨੌਕਰੀ ਮਿਲੀ ਹੈ ਵੀਰਿਓ, ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ਼ ਕਲਰਕ ਮਿਲੀ ਹੈ।